Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਐਸੇ ਤਰ੍ਹਾਂ ਹੀ ਇੱਕ ਯੁੱਧ ਹੁਣ ਪਾਣੀਆਂ 'ਚ, ਪਾਣੀ ਦਾ ਸੰਕਟ ਐਵੇਂ ਖੜਾ ਕਰਤਾ ਸਾਡੇ ਨਾਲ। ਹਰ ਰੋਜ਼ ਤੀਜੇ ਦਿਨ ਕੋਈ ਨਾ ਕੋਈ ਪੰਗਾ ਸਾਨੂੰ ਖੜਾ ਕਰੀ ਰੱਖਦੇ ਆ। ਅਸੀਂ ਨਸ਼ਿਆਂ ਵਿਰੁੱਧ ਲੜ ਰਹੇ ਹਾਂ, ਇਧਰੋਂ ਬਾਰਡਰ ਤੇ ਟੈਨਸ਼ਨ ਹੋਈ ਪਈ ਹੈ, ਉਹ ਵੀ ਅਸੀਂ ਲੜਨਾ, ਸਾਡੇ ਹੀ ਸਾਡੇ ਇੱਥੇ ਸਾਡੇ ਹੀ ਯੋਧੇ ਸਾਨੂੰ ਚੌਲ ਦਿਓ, ਨਾਲੇ ਕਹਿੰਦੇ ਸਾਨੂੰ ਕਣਕ ਦਿਓ, ਸਰੋਂ ਦਿਓ, ਮੱਕੀ ਦਿਓ, ਆਲੂ ਦਿਓ, ਦਾਲਾਂ ਦਿਓ, ਨਾਲੇ ਕਹਿੰਦੇ ਪਾਣੀ ਨਹੀਂ ਲੈਣਾ, ਪਾਣੀ ਸਾਡਾ ਹੈ, ਪਾਣੀ। ਫਿਰ ਅਸੀਂ ਕਿਵੇਂ ਗਮਲਿਆਂ 'ਚ ਲਾਈਏ ਅਸੀਂ ਝੋਨਾ, ਗਮਲਿਆਂ 'ਚ ਬੀਜਿਆ ਕਰੀਏ ਅਸੀਂ ਕਣਕਾਂ ਆਪਦੀਆਂ। ਸੋ ਇਹਨਾਂ ਨਾਲ ਇਹ ਧੱਕਾ ਜਿਹੜਾ ਪੰਜਾਬ ਨਾਲ ਹਮੇਸ਼ਾ ਵਿਤਕਰਾ ਹੁੰਦਾ ਰਿਹਾ। ਪਹਿਲਾਂ ਵਾਲੇ ਸਾਡੇ ਜਿਹੜੇ ਪੁਰਖੇ ਸੀ ਉਹ ਇਹੀ ਕੁਛ ਛੱਡ ਛੱਡ ਕੇ ਗਏ ਆਪਾਂ ਨੂੰ ਝਗੜੇ 'ਚ। ਐਸੇ ਤਰ੍ਹਾਂ ਹੀ ਇੱਕ ਯੁੱਧ ਹੁਣ ਪਾਣੀਆਂ 'ਚ, ਪਾਣੀ ਦਾ ਸੰਕਟ ਐਵੇਂ ਖੜਾ ਕਰਤਾ ਸਾਡੇ ਨਾਲ। ਹਰ ਰੋਜ਼ ਤੀਜੇ ਦਿਨ ਕੋਈ ਨਾ ਕੋਈ ਪੰਗਾ ਸਾਨੂੰ ਖੜਾ ਕਰੀ ਰੱਖਦੇ ਆ। ਅਸੀਂ ਨਸ਼ਿਆਂ ਵਿਰੁੱਧ ਲੜ ਰਹੇ ਹਾਂ, ਇਧਰੋਂ ਬਾਰਡਰ ਤੇ ਟੈਨਸ਼ਨ ਹੋਈ ਪਈ ਹੈ, ਉਹ ਵੀ ਅਸੀਂ ਲੜਨਾ, ਸਾਡੇ ਹੀ ਸਾਡੇ ਇੱਥੇ ਸਾਡੇ ਹੀ ਯੋਧੇ ਲੜਨਗੇ, ਉਹ 'ਚ ਵੀ ਉਹ 'ਚ ਵੀ ਖੜੇ ਨੇ। ਸਾਡੀ ਪਹਿਲੀ ਗੋਲੀ ਪੰਜਾਬੀਆਂ ਦੇ ਹਿੱਕ 'ਚ ਹੀ ਆਉਂਦੀ ਹੈ, ਉਦੋਂ ਲੜੀ ਜਾਂਦੇ ਆ। ਇਧਰੋਂ ਨਵਾਂ ਪੰਗਾ ਪਾਤਾ ਹਰਿਆਣੇ ਵਾਲਿਆਂ ਕਹਿੰਦੇ ਪਾਣੀ ਦਿਓ ਸਾਡਾ। ਅਸੀਂ ਪਾਣੀ ਹੈ ਹੀ ਨਹੀਂ ਜਦੋਂ, ਕਿੱਥੋਂ ਦੇ ਦਈਏ? ਨਾ ਜੀ, ਰਾਤੋਂ ਰਾਤ ਅਸੀਂ ਬੀਐਮਬੀ ਦੇ ਚੇਅਰਮੈਨ ਬਦਲ ਦਾਂਗੇ, ਅਸੀਂ ਆਹ ਕਰ ਦਾਂਗੇ, ਅਫਸਰ ਬਦਲ ਕੇ ਹਰਿਆਣੇ ਦੇ ਲਾ ਲੇ, ਆ ਛੱਡੋ ਵੀ ਪਾਣੀ ਪਚਾਸੀ ਸੌ। ਮੈਂ ਕਿਹਾ ਆ ਜਾਓ ਫਿਰ, ਪਾਣੀ ਵਾਸਤੇ ਤਾਂ ਫਿਰ ਅਸੀਂ ਮਰ ਮਿਟਦੇ ਆ। ਮੈਂ ਜਦੋਂ ਪਾਣੀ ਦੀ ਵਾਰੀ ਲਾਉਣ ਜਾਂਦਾ ਸੀ ਨਾ, ਮੈਂ ਪਾਣੀ ਦੀ ਗੱਲ ਦੱਸਦਾ ਤੁਹਾਨੂੰ, ਕਿੰਨਾ ਪਾਣੀ ਜਿਹੜਾ ਸਾਡੇ ਲਈ ਇੰਪੋਰਟੈਂਟ ਹੈ, ਕਿੰਨਾ ਸਾਡੀ ਲਾਈਫ ਲਾਈਨ ਹੈ, ਔਰ ਪਾਣੀ ਵਾਸਤੇ ਕਿੰਨੇ ਅਸੀਂ ਇਮੋਸ਼ਨਲ ਜਾਂ ਜਜ਼ਬਾਤੀ ਆ। ਮੈਂ ਜਦੋਂ ਪਾਣੀ ਲਾਉਣ ਜਾਂਦਾ ਸੀ, ਉਸ ਨੱਕੇ ਤੇ ਜਿਹੜਾ ਕੱਸੀ ਦਾ ਪਾਣੀ ਆਉਂਦਾ ਸੀ, ਸਾਡੇ ਪੰਜ ਏਕੜ ਸੀ ਉਸ ਨੱਕੇ ਤੇ, ਪੰਦਰਾਂ ਮਿੰਟ ਇੱਕ ਏਕੜ ਦੇ ਮਿਲਦੇ ਆ, ਪਚੱਤਰ ਮਿੰਟ ਸੀ ਸਾਡੇ, ਸਵਾ ਕੁ ਬਾਰਾਂ ਉਹਨੇ ਅਗਲੇ ਬੰਦੇ ਨੇ ਵੱਢਣਾ ਹੁੰਦਾ ਸੀ। ਮੈਂ ਇਧਰੋਂ ਮੈਂ ਜਾਂਦਾ ਸੀ, ਸੋਲਾਂ ਪੰਦਰਾਂ ਸੋਲਾਂ ਸਾਲ ਦਾ ਸੀ, ਨੱਕਾ ਹੀ ਵੱਢਣਾ ਹੁੰਦਾ ਸੀ, ਬਾਅਦ ਚ ਤਾਂ ਖੇਤ 'ਚ ਪਈ ਜਾਣਾ ਹੁੰਦਾ। ਤਾਂ ਵੀਰੋ ਜਿਹੜਾ ਅਗਲਾ ਬੰਦਾ ਸੀ ਜਿਹਨੇ ਅਗਲਾ ਵੱਢਣਾ ਹੁੰਦਾ ਸੀ, ਉਹ ਬਾਰਾਂ ਦਸ ਤੇ ਆ ਜਾਂਦਾ ਸੀ, ਬਾਰਾਂ ਬਾਰਾਂ ਪੰਜ ਤੇ ਵੀ ਆ ਜਾਂਦਾ ਸੀ। ਇੱਕ ਤਾਂ ਕਹੀ ਲਿਆਉਂਦਾ ਸੀ ਉਹ, ਚਲੋ ਕਹੀ ਐਂ ਕਹੀ ਧਰ ਦਿੰਦਾ ਸੀ, ਨਾਲ ਹੀ ਤਿੱਖਾ ਕੀਤਾ ਹੋਇਆ ਗੰਡਾਸਾ ਉਹ ਵੀ ਨਾਲ ਹੀ ਧਰ ਦਿੰਦਾ ਸੀ ਐਂ ਮੇਰੇ ਸਾਹਮਣੇ। ਇੱਕ ਵਾਰੀ, ਦੋ ਵਾਰੀ, ਪੰਜ ਵਾਰੀ। ਇੱਕ ਦਿਨ ਮੈਂ ਉਹਨੂੰ ਪੁੱਛ ਲਿਆ, ਮੈਂ ਕਿਹਾ ਬਿਕਰਾ ਯਾਰ ਕਹੀ ਨਾਲ ਤਾਂ ਤੂੰ ਨੱਕਾ ਵੱਢਣਾ, ਆ ਗੰਡਾਸਾ ਕਾਹਦੇ ਵਾਸਤੇ ਲੈ ਕੇ ਆਉਣਾ ਹੁੰਦਾ? ਕਹਿੰਦਾ ਪਈ ਕਈ ਵਾਰੀ ਇੱਕ ਅੱਧੇ ਮਿੰਟ ਦਾ ਰੌਲਾ ਪੈ ਸਕਦਾ ਇੱਥੇ। ਉਹ ਮੈਂ ਕਿਹਾ ਭਰਾਵਾ ਤੂੰ ਇੱਕ ਮਿੰਟ ਪਹਿਲਾਂ ਹੀ ਵੱਢ ਲਈ, ਤੂੰ ਮੇਰੀ ਗਰਦਨ ਨਾ ਵੱਢ ਦੀਂ ਕਿਤੇ। ਸੋ ਇਹ ਤਾਂ ਅੱਜ ਤੱਕ ਇਸ ਲੈਵਲ ਤੇ ਜਾਂਦੇ ਆ ਕਿ ਕਹੀ ਦੇ ਨਾਲ ਗੰਡਾਸਾ ਲੈ ਕੇ ਜਾਂਦੇ ਆ ਅਸੀਂ ਪਾਣੀ ਵਾਸਤੇ, ਕਤਲ ਹੋਏ ਹੋਏ ਨੇ ਪਾਣੀ ਵਾਸਤੇ।
ਤੇ ਸਾਡੇ ਘਰੋਂ ਤੁਸੀਂ ਬਿਨਾਂ ਪੁੱਛੇ ਸਾਨੂੰ ਸਾਨੀ ਸਾਡੇ ਸਾਈਨ ਨਹੀਂ ਹੋਏ, ਅਸੀਂ ਮਨਾ ਕਰ ਰਹੇ ਹਾਂ, ਸਾਡੀ ਸਹਿਮਤੀ ਹੈ ਨਹੀਂ, ਤੇ ਸਾਡੇ ਕਹਿੰਦੇ ਨੋਜੀ ਨੰਗਲ ਵਾਲੇ ਨੱਕੇ ਖੋਲ ਦੋ। ਮੈਂ ਕਿਹਾ ਆ ਜਾਓ ਫਿਰ, ਨੱਕੇ ਖੋਲ ਲਿਓ, ਆ ਜਾਓ। ਖੋਲ ਲਿਆ ਨੱਕਾ ਫਿਰ, ਐ ਧੱਕੇ ਨਾਲ ਸਾਤੋਂ ਪਾਣੀ ਲੈ ਜਾਓਗੇ? ਸੋ ਵੀਰੋ, ਇਹ ਇਹ ਨਹੀਂ ਚੱਲਣਾ। ਇਹ ਪਹਿਲਾਂ ਕਹਿੰਦੇ ਜੀ, ਉਹਨਾਂ ਕੋਲੇ ਇੱਕੋ ਹੀ ਤਰਕ ਹੈ, ਕਹਿੰਦੇ ਜੀ ਪਹਿਲਾਂ ਸਾਨੂੰ ਮਿਲਦਾ ਹੁੰਦਾ ਸੀ ਐਂ ਦੋ ਤਿੰਨ ਮਹੀਨੇ ਫਾਲਤੂ ਪਾਣੀ। ਉਹ ਮੈਂ ਕਿਹਾ ਪਹਿਲਾਂ ਵਾਲੇ ਚਲੇ ਗਏ, ਪਹਿਲਾਂ ਵਾਲੇ ਜ਼ਮਾਨੇ ਚਲੇ ਗਏ, ਉਹਨਾਂ ਨੇ ਹਿਸਾਬ ਕਿਤਾਬ ਰੱਖੇ ਹੀ ਨਹੀਂ। ਉਹਨਾਂ ਨੇ ਕੀ ਪਾਣੀ ਤੋਂ, ਇੱਕ ਮਹਿਲਾਂ ਵਾਲਾ ਸੀ ਜਿਹੜਾ ਪਹਿਲਾਂ ਵਾਲਾ ਸੀ, ਇੱਕ ਮਹਿਲਾਂ ਵਾਲਾ ਸੀ ਜਿਨ੍ਹਾਂ ਦੇ ਸੋਨੇ ਦੀਆਂ ਟੂਟੀਆਂ ਚੋਂ ਪਾਣੀ ਆਉਂਦਾ ਹੋਵੇ, ਉਹਨਾਂ ਨੂੰ ਕੀ ਪਤਾ ਨੱਕਿਆਂ ਦਾ ਕੀ ਹੁੰਦਾ। ਇੱਕ ਦੂਜੇ ਸੀ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਖਤਮ ਹੁੰਦੀਆਂ ਹੁਣ, ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ। ਉਹ ਤਾਂ ਨਹਿਰਾਂ ਕਹਿੰਦਾ ਸਾਡੇ ਵਾਲੇ 'ਚ ਪਾਣੀ ਵਧਾ ਦਿਓ, ਇੱਧਰ ਲੈਣਾ ਇੱਧਰ ਲੈ ਜਾਓ, ਜਿੱਧਰ ਮਰਜ਼ੀ ਲੈ ਜਾਓ। ਉਹ ਆਦਤਾਂ ਪਈਆਂ ਹੋਈਆਂ ਸੀ, ਹੁਣ ਅਸੀਂ ਉਹ ਬੰਦ ਕਰਤੀਆਂ, ਹੁਣ ਤੜਫਦੇ ਨੇ ਕਿਉਂਕਿ ਹੁਣ ਆਪਾਂ ਕੱਸੀਆਂ ਚਲਾ ਲਈਆਂ, ਹੁਣ ਆਪਾਂ ਰਜਵਾਹੇ ਸੂਏ ਚਲਾ ਲਏ, ਹੁਣ ਆਪਣਾ ਪਾਣੀ ਆਪ ਹੀ ਵਰਤਣ ਲੱਗ ਗਏ ਆਪਾਂ। ਪਹਿਲਾਂ ਕਹਿੰਦੇ ਸਾਨੂੰ ਚੌਲ ਦਿਓ, ਨਾਲੇ ਕਹਿੰਦੇ ਸਾਨੂੰ ਕਣਕ ਦਿਓ, ਸਰੋਂ ਦਿਓ, ਮੱਕੀ ਦਿਓ, ਆਲੂ ਦਿਓ, ਦਾਲਾਂ ਦਿਓ, ਨਾਲੇ ਕਹਿੰਦੇ ਪਾਣੀ ਨਹੀਂ ਲੈਣਾ, ਪਾਣੀ ਸਾਡਾ ਹੈ ਪਾਣੀ। ਫਿਰ ਅਸੀਂ ਕਿਵੇਂ ਗਮਲਿਆਂ 'ਚ ਲਾਈਏ ਅਸੀਂ ਝੋਨਾ, ਗਮਲਿਆਂ 'ਚ ਬੀਜਿਆ ਕਰੀਏ ਅਸੀਂ ਕਣਕਾਂ ਆਪਦੀਆਂ। ਸੋ ਇਹਨਾਂ ਨਾਲ ਇਹ ਧੱਕਾ ਜਿਹੜਾ ਪੰਜਾਬ ਨਾਲ ਹਮੇਸ਼ਾ ਵਿਤਕਰਾ ਹੁੰਦਾ ਰਿਹਾ। ਪਹਿਲਾਂ ਵਾਲੇ ਸਾਡੇ ਜਿਹੜੇ ਪੁਰਖੇ ਸੀ ਉਹ ਇਹੀ ਕੁਛ ਛੱਡ ਛੱਡ ਕੇ ਗਏ ਆਪਾਂ ਨੂੰ ਝਗੜੇ 'ਚ।